ਵੀ ਹੁਣ ਜਿਹੜਾ ਅੱਜ ਦਾ ਇਕੱਠ ਹੋਇਆ, ਇਹ ਇਸੇ ਕਰਕੇ ਹੋਇਆ ਵੀ ਉਹਦਾ ਸੋਸ਼ਲ ਬਾਈਕਾਟ ਕੀਤਾ ਜਾਵੇ ਪਿੰਡ ਚੋਂ। ਨਾ ਤਾਂ ਮੇਰੇ ਕੋਲੇ ਕੋਈ ਅਥਾਰਟੀ ਆ ਵੀ ਹਾਂ ਮੈਂ ਉਹਨੂੰ ਪਿੰਡ ਚੋਂ ਬਾਹਰ ਕੱਢ ਸਕਾਂ। ਹਾਂ, ਇਹ ਪਬਲਿਕ ਬਾਈਕਾਟ ਅਸੀਂ ਜਿਵੇਂ ਸਾਡਾ ਸਮਾਜ ਆ, ਪਿੰਡ ਆ ਸਾਰਾ, ਉਹਦਾ ਸੋਸ਼ਲ ਬਾਈਕਾਟ ਕਰੂਗਾ, ਕਿਸੇ ਤਰ੍ਹਾਂ ਦੀ ਉਹਦੇ ਨਾਲ ਪਰਿਵਾਰ ਨਾਲ ਸਾਂਝ ਨਹੀਂ।
ਹੁਣ ਇਹ ਤਾਂ ਅਸੀਂ ਇਹੀ ਮਤਾ ਪਾਸ ਕੀਤਾ ਵੀ ਅਸੀਂ ਉਹਨਾਂ ਨਾਲ ਪਰਿਵਾਰਕ ਸਾਂਝ ਨਹੀਂ ਰੱਖਾਂਗੇ ਕੋਈ ਵੀ, ਉਹਨਾਂ ਨਾਲ ਸੋਸ਼ਲ ਬਾਈਕਾਟ ਕੀਤਾ ਜਾਊਗਾ।
16 ਦੇ ਵਿੱਚ ਲਵ ਮੈਰਿਜ ਹੋਈ ਜੀ ਦਿਲਪ੍ਰੀਤ ਕੌਰ ਨਾਲ। ਗੈਰ ਕਾਨੂੰਨੀ ਮਤਾ ਪਾਇਆ ਜੀ ਸਾਨੂੰ ਪਿੰਡੋਂ ਕੱਢਣ ਲਈ।
ਫਰਮਾਨ ਨਹੀਂ, ਤੁਗਲਕੀ ਫਰਮਾਨ ਹੈ।
ਮਾਮਲਾ ਜੀ ਇਹ ਅੱਜ ਤੋਂ 8 10 7-8 ਸਾਲ ਪਹਿਲਾਂ ਇਹਨਾਂ ਦੀ ਆਪਣੇ ਕਰਮਜੀਤ ਸਿੰਘ ਦੀ ਬੇਟੀ ਤੇ ਕੁਲਵਿੰਦਰ ਸਿੰਘ ਦੇ ਬੇਟੇ ਨੇ ਆਪਸ ਵਿੱਚ ਵਿਆਹ ਕਰਾ ਲਿਆ ਸੀਗਾ। ਉਹ ਕਾਫੀ ਟਾਈਮ ਤੋਂ ਜਾਣੀ ਬਾਹਰ ਰਹਿ ਰਹੇ ਸੀਗੇ, ਹੁਣ ਸਾਲ 6 ਮਹੀਨੇ ਤੋਂ ਲਗਾਤਾਰ ਇੱਥੇ ਰਹਿ ਰਹੇ ਨੇ। ਇਹ ਜਦੋਂ ਵੀ ਜਾਣੀ ਲੰਘਦੇ ਨੇ, ਗੁੜੀਆ ਜਾਣ ਜਾਣ ਕੇ ਅੱਗੇ ਆਉਂਦੀ ਹੈ ਇਹਨਾਂ ਦੀ। ਇਹਨਾਂ ਨੂੰ ਇਹ ਪਰੇਸ਼ਾਨੀ ਆ। ਪਹਿਲਾਂ ਚਲੋ ਕੋਈ ਕਿਸੇ ਤਰ੍ਹਾਂ ਦੀ ਵੀ ਰੰਜਸਬਾਜੀ ਨਹੀਂ ਸੀਗੀ, ਜਦੋਂ ਹੁਣ ਬੇਟੀ ਉਹ ਅੱਗੇ ਹੋ ਕੇ ਵੀ ਮੈਨੂੰ ਕੌਣ ਆ ਕੱਢਣ ਵਾਲਾ, ਵੀ ਮੈਨੂੰ ਕੱਢ ਕੇ ਦਿਖਾਓ, ਇਹਨਾਂ ਨਾਲ ਜਾਣੀ ਵਧੀਕੀ ਕਰਦੀ ਆ ਉਹ ਹਰ ਪੱਖ ਤੋਂ। ਉਹ ਗੁੜੀਆ ਮੁੰਡੇ ਦੇ ਬਾਪ ਨਾਲ ਵੀ ਅਸੀਂ ਗੱਲਬਾਤ ਕੀਤੀ, ਅੱਜ ਤੋਂ 10-15 ਦਿਨ ਪਹਿਲਾਂ ਚੌਂਕੀ 'ਚ ਵੀ ਬੁਲਾਇਆ ਸੀਗਾ। ਉਹ ਕਹਿੰਦਾ ਜੀ ਮੈਂ ਇਹਨਾਂ ਦਾ ਪ੍ਰਬੰਧ ਕਰ ਦੂੰ, ਸਾਈਡ ਤੇ ਕਰ ਦੂੰਗਾ 30 ਤਰੀਕ ਤੱਕ। ਉਹਨੇ 30 ਤਰੀਕ ਤੱਕ ਦਾ ਸਮਾਂ ਲਿਆ ਸੀਗਾ। ਉਹ 30 ਤਰੀਕ ਦਾ ਸਮਾਂ ਲੈਣ ਦੇ ਬਾਵਜੂਦ ਵੀ ਉਹਨੇ ਬਾਹਰ ਕਿਤੇ ਸੈਟਿੰਗ ਕਰਨ ਦੀ ਬਜਾਏ ਇਹਨਾਂ ਤੇ ਹਰਾਸਮੈਂਟ ਦਾ ਮੇਰਾ ਖਿਆਲ ਆ ਸ਼ਾਇਦ ਕੇਸ ਕਰਤਾ। ਕਹਿੰਦੇ ਨੇ ਵੀ ਸਾਨੂੰ ਸੰਮਣ ਆ ਗਏ। ਯਾਨੀ ਸਾਡੀ ਪਿੰਡ ਦੀ ਹੁਣ ਜਿਹੜਾ ਅੱਜ ਦਾ ਇਕੱਠ ਹੋਇਆ, ਇਹ ਇਸੇ ਕਰਕੇ ਹੋਇਆ ਵੀ ਉਹਦਾ ਸੋਸ਼ਲ ਬਾਈਕਾਟ ਕੀਤਾ ਜਾਵੇ ਪਿੰਡ ਚੋਂ। ਨਾ ਤਾਂ ਮੇਰੇ ਕੋਲੇ ਕੋਈ ਅਥਾਰਟੀ ਆ ਵੀ ਹਾਂ ਮੈਂ ਉਹਨੂੰ ਪਿੰਡ ਚੋਂ ਬਾਹਰ ਕੱਢ ਸਕਾਂ। ਹਾਂ, ਇਹ ਪਬਲਿਕ ਬਾਈਕਾਟ ਅਸੀਂ ਜਿਵੇਂ ਸਾਡਾ ਸਮਾਜ ਆ, ਪਿੰਡ ਆ ਸਾਰਾ, ਉਹਦਾ ਸੋਸ਼ਲ ਬਾਈਕਾਟ ਕਰੂਗਾ, ਕਿਸੇ ਤਰ੍ਹਾਂ ਦੀ ਉਹਦੇ ਨਾਲ ਪਰਿਵਾਰ ਨਾਲ ਸਾਂਝ ਨਹੀਂ ਰੱਖੂਗਾ। ਇਸੇ ਵਾਸਤੇ ਅਸੀਂ ਜਿਹੜਾ ਅੱਜ ਦਾ ਇਕੱਠ ਆ ਇਸ ਕਰਕੇ ਰੱਖਿਆ ਸੀਗਾ, ਕਿਉਂਕਿ ਇਹ ਕੱਲ੍ਹ ਨੂੰ ਹੋਰ ਬੱਚਿਆਂ ਤੇ ਵੀ ਅਸਰ ਪੈਂਦਾ। ਬਾਈਕਾਟ ਤਾਂ ਕਰ ਰਿਹਾ, ਕੱਲ੍ਹ ਨੂੰ ਜੇ ਉਹਦਾ ਬਾਈਕਾਟ ਕਰਾਂਗੇ ਪਰਿਵਾਰ ਦਾ ਤਾਂ ਦੂਜੇ ਬੱਚਿਆਂ ਨੂੰ ਸੇਧ ਮਿਲੂਗੀ ਵੀ ਹਾਂ ਕੱਲ੍ਹ ਨੂੰ ਸਾਡੇ ਮਾਂ-ਬਾਪ ਨਾਲ ਵੀ ਇਹ ਹੋਊਗਾ, ਸਾਡੇ ਨਾਲ ਵੀ ਇਹ ਹੋਊਗਾ। ਬਾਈਕਾਟ ਕਰਨ ਦਾ ਮੇਨ ਕਾਰਨ ਇਹੀ ਹੈ ਕਿਉਂਕਿ ਹੋਰ ਬੱਚਿਆਂ ਨੂੰ ਸੇਧ ਮਿਲੂ, ਜੋ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਉਤਸ਼ਾਹਤ ਹੁੰਦੇ ਨੇ ਵੀ ਇਹਦਾ ਕੀ ਵਿਗਾੜ ਲਿਆ, ਇਹ ਵੀ ਦਰ ਤੇ ਰਹਿ ਹੀ ਰਹੇ ਨੇ। ਮੇਨ ਕਾਰਨ ਇਹ ਹੈ। ਹੋਰ ਤਾਂ ਇਹੀ ਹੈ ਜੀ, ਇਹ ਜਦੋਂ ਜਾਂਦੇ ਨੇ ਦਰ ਤੇ ਦਾਰਾ, ਉਹ ਮੇਨ ਰਸਤਾ ਇਹੀ ਹੈ ਇਹਨਾਂ ਦਾ ਲੰਘਣ ਦਾ। ਇਹੀ ਪ੍ਰੋਬਲਮ ਆ। ਕੱਲ੍ਹ ਨੂੰ ਰੱਬ ਨਾ ਕਰੇ, ਖੁਦਾ ਦਾ ਖਾਸਤਾ, ਕੋਈ ਲੜਾਈ ਝਗੜਾ ਹੋ ਜਾਏ, ਕੋਈ ਨਹੀਂ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਹੋ ਸਕਦਾ, ਜਾਨੀ ਮਾਲੀ ਨੁਕਸਾਨ ਹੋ ਜਾਵੇ।
ਇਸ ਕਰਕੇ ਅਸੀਂ ਜਿਹੜਾ ਅੱਜ ਦਾ ਇਕੱਠ ਸੀਗਾ ਇਹ ਰੱਖਿਆ ਸੀਗਾ। ਉਹਨਾਂ ਨੂੰ ਆਪਦੇ ਤੌਰ ਤੇ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਮੈਂ ਤੇ ਹੁਣ ਵੀ ਸਾਡੀ ਪੂਰੀ ਪੰਚਾਇਤ ਇੱਕ ਵਾਰੀ ਉਸ ਨੂੰ ਬੇਨਤੀ ਕਰੂਗੀ ਵੀ ਜੇ ਇਹ ਸਾਈਡ ਤੇ ਰਹਿ ਲੈਣ, ਕੋਈ ਲੜਾਈ ਝਗੜਾ ਪਰਿਵਾਰ 'ਚ ਜਿਹੜੀ ਕਿਸੇ ਤਰ੍ਹਾਂ ਦੀ ਦੋਹਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਰਹੇ, ਲੜਾਈ ਝਗੜਾ ਨਾ ਹੋਵੇ। ਇਹੀ ਬੇਨਤੀ ਹੁਣ ਅਸੀਂ ਦੁਬਾਰਾ ਵੀ ਉਹਨਾਂ ਨੂੰ ਪਰਿਵਾਰ ਨੂੰ ਕਰਾਂਗੇ।
ਇਹ ਮੈਂ ਗਲਵੱਟੀ ਪਿੰਡ ਹੈ, ਕਮਲਜੀਤ ਸਾਬਕਾ ਸਰਪੰਚ। ਇਹ ਅੱਜ ਤੋਂ ਕਾਫੀ ਦੇਰ ਸਾਲ, ਕਈ ਸਾਲ ਪਹਿਲਾਂ ਇਸੇ ਪਰਿਵਾਰ ਦੋ ਇਕੱਠੇ ਰਹਿੰਦੇ ਨੇ, ਇੱਕ ਦੂਜੇ ਦੇ ਇੱਕੋ ਹੀ ਗਲੀ 'ਚ ਰਹਿੰਦੇ ਨੇ, ਇੱਕੋ ਹੀ ਨਾਲ ਨਾਲ ਕੰਧਾਂ ਤੇ ਕੰਧ ਇਹਨਾਂ ਦੀ ਹੈਗੀ ਆ। ਉਹ ਚਲੋ ਆਪਸ ਵਿੱਚ ਬੱਚਿਆਂ ਨੇ ਵਿਆਹ ਕਰਾ ਲਿਆ, ਕੁੜੀ ਮੁੰਡੇ ਨੇ। ਇਹਨਾਂ ਨੇ ਚਲੋ ਸਾਰਿਆਂ ਨੇ ਸੱਜੇ ਹੋ ਕੇ ਵੀ ਜਾਂ ਪਿੰਡ ਵਾਲਿਆਂ ਨੇ ਵੀ ਸਮਝਾਤਾ ਵੀ ਚਲੋ ਜੋ ਇਹਨਾਂ ਨੇ ਬੱਚਿਆਂ ਨੇ ਗਲਤੀ ਕਰ ਲਈ ਸੋ ਕਰ ਲਈ, ਚਲੋ ਇਹਨਾਂ ਨੂੰ ਆਜ਼ਾਦ ਕਰ ਦਿਓ। ਉੱਥੇ ਇਹੀ ਮਤਾ ਪਾਇਆ ਗਿਆ ਸੀ ਪਿੰਡ ਦਾ ਵੀ ਲਓ, ਇਹਨਾਂ ਦੀ ਲਿਖਤ ਵੀ ਇਹੀ ਹੋਈ ਸੀ ਵੀ ਵਿਆਹ ਕਰ ਲਿਆ, ਇਹ ਧੂਰੀ ਇਹਨਾਂ ਨੇ ਲਿਖਤ ਹੋਈ ਸੀ ਜੀ। ਕੋਈ ਪ੍ਰਾਈਵੇਟ ਐਗਰੀਮੈਂਟ ਲਿਖਿਆ ਸੀ ਇਹਨਾਂ ਨੇ, ਐਗਰੀਮੈਂਟ ਲਿਖਿਆ ਸੀ ਇਹਨਾਂ ਨੇ ਪ੍ਰਾਈਵੇਟ ਤੌਰ ਤੇ ਆਪਦਾ ਵੀ ਇਹ ਪਿੰਡ 'ਚ ਨਹੀਂ ਰਹਿਣਗੇ, ਵੀ ਇਹ ਮੈਂ ਇਹਨਾਂ ਦਾ ਇੰਤਜ਼ਾਮ ਕਿਤੇ ਵੀ ਮਰਜ਼ੀ ਕਰਾਂ, ਵੀ ਇਹ ਮੈਂ ਪਿੰਡ 'ਚ ਨਹੀਂ ਰਹੂੰਗਾ, ਇਹ ਰਹਿੰਦੇ ਨਹੀਂ ਹੈਗੇ। ਹੁਣ ਉਹ ਹੁਣ ਸਾਲ 6 ਮਹੀਨੇ ਤੋਂ ਕਹਿੰਦੇ ਲਗਾਤਾਰ ਇਹ ਪਿੰਡ 'ਚ ਹੀ ਰਹਿ ਰਹੇ ਨੇ। ਇਹਨਾਂ ਨੇ ਰੋਕਿਆ ਵੀ ਉਹਨਾਂ ਨੂੰ ਵੀ ਬੇਨਤੀ ਵੀ ਕਰੀ ਵੀ ਭਾਈ ਤੁਸੀਂ ਇਹ ਕੰਮ ਨਾ ਕਰੋ।
ਕਿਹਨੇ ਬੇਨਤੀ ਕਰੀ?
ਇਹ ਪਰਿਵਾਰ ਨੇ, ਕੁੜੀ ਵਾਲਿਆਂ ਨੇ। ਹਾਂਜੀ, ਉਹ ਫਿਰ ਚੌਂਕੀ 'ਚ ਵੀ ਗੱਲ ਹੋਈ ਹੈ, ਚੌਕੀ 'ਚ ਵੀ ਉਹਨੇ ਇਹੀ ਗੱਲ ਕਹੀ ਹੈ ਵੀ ਮੈਂ 15 ਦਿਨ ਦੇ ਵਿੱਚ ਵਿੱਚ ਆਪਦੇ ਬੱਚੇ ਦਾ ਇੰਤਜ਼ਾਮ ਕਰ ਦੂੰ, ਕਿਤੇ ਮਰਜ਼ੀ ਕਰਨਾ, ਮੈਨੂੰ 15 ਦਿਨ ਦਾ ਟਾਈਮ ਦਿਓ।
ਉਹਦੇ ਬਾਪ ਨੇ?
ਹਾਂਜੀ ਹਾਂ, ਉਹ ਲੜਕੇ ਦੇ ਬਾਪ ਨੇ। ਹੁਣ ਲੜਕੇ ਦੇ ਬਾਪ ਨੇ ਉਦੋਂ ਕਰਨ ਦੀ ਬਜਾਏ ਹੁਣ ਇਹਨਾਂ ਦੇ ਉਲਟਾ ਕੇਸ ਕਰਤਾ, ਕੋਰਟ 'ਚ ਕੇਸ ਕਰਤੇ, ਇਹਨਾਂ ਨੂੰ ਸੰਮਣ ਭੇਜਤੇ ਨੇ। ਗੱਲ ਤਾਂ ਇਹ ਹੈ ਵੀ ਅੱਜ ਇਹੀ ਪਿੰਡ ਵਾਲੇ ਨੇ ਤਕਲੀਫ ਮੰਨੀ, ਸਾਰਿਆਂ ਪਿੰਡ ਦੀ ਮੰਨੀ ਹੈ ਤਕਲੀਫ ਇਸ ਗੱਲ ਦੀ ਵੀ ਇਹ ਤਾਂ ਤੁਸੀਂ ਧੱਕਾ ਹੀ ਕਰਦੇ ਹੋ, ਇੱਕ ਪਾਸੇ ਧੱਕਾ ਨਾ ਨਾ ਕਰੋ ਲੋਕਾਂ ਨਾਲ। ਚਲੋ ਠੀਕ ਹੈ, ਪਰਿਵਾਰਕ ਬੱਚਿਆਂ ਨੇ ਕਰ ਲਈਆਂ ਗਲਤੀਆਂ, ਹੋ ਗਈਆਂ, ਕੋਈ ਗੱਲ ਨਹੀਂ, ਇਹ ਚੱਲਦੀਆਂ ਆਜ਼ਾਦੀਆਂ ਨੇ, ਬੱਚਿਆਂ ਨੂੰ ਸਭ ਨੂੰ ਪਤਾ ਵੀ, ਸਾਰਾ ਪਤਾ ਵੀ ਬੱਚਿਆਂ ਨੂੰ ਆਜ਼ਾਦੀਆਂ ਨੇ ਅੱਜ ਕੱਲ੍ਹ, ਨਾ ਆਪਾਂ ਰੋਕ ਸਕਦੇ ਹਾਂ ਇਸ ਗੱਲ ਨੂੰ, ਨਾ ਆਪਾਂ ਜ਼ਬਰਦਸਤੀ ਕਰ ਸਕਦੇ ਹਾਂ। ਗੱਲ ਤਾਂ ਇਹ ਹੈ ਵੀ ਹੁਣ ਇਹ ਤਾਂ ਅਸੀਂ ਇਹੀ ਮਤਾ ਪਾਸ ਕੀਤਾ ਵੀ ਅਸੀਂ ਉਹਨਾਂ ਨਾਲ ਪਰਿਵਾਰਕ ਸਾਂਝ ਨਹੀਂ ਰੱਖਾਂਗੇ ਕੋਈ ਵੀ, ਉਹਨਾਂ ਨਾਲ ਸੋਸ਼ਲ ਬਾਈਕਾਟ ਕੀਤਾ ਜਾਊਗਾ ਅਗਰ ਜੇ ਉਹ ਪਿੰਡ ਨਾਲ ਸਹਿਮਤ ਨਹੀਂ ਹੋਣਗੇ। ਜੇ ਨਹੀਂ ਪਿੰਡ ਨਾਲ ਰਲ ਕੇ ਰਹਿਣ, ਜੇ ਅਸੀਂ ਉਹਦੇ ਮਾਂ-ਬਾਪ ਨੂੰ ਤਾਂ ਨਹੀਂ ਕਹਿੰਦੇ ਵੀ ਤੁਸੀਂ ਜਾਓ ਪਿੰਡ ਛੱਡ ਕੇ, ਅਸੀਂ ਉਹਦੇ ਮਾਂ-ਬਾਪ ਇੱਥੇ ਰਹਿਣ, ਕੋਈ ਗੱਲ ਨਹੀਂ ਹੈ। ਉਹ ਬੱਚਿਆਂ ਨੂੰ ਆਪਣਿਆਂ ਨੂੰ ਕਿਤੇ ਸਾਈਡ ਤੇ ਕਰ ਦੇਣ ਕਿ ਉਹ ਇਹਨਾਂ ਦੇ ਵੀ ਰੋਜ਼ ਦੀ ਰੋਜ਼ ਅੱਖਾਂ ਮੂਹਰੇ ਲੱਗਦੇ ਨੇ, ਸਾਹਮਣੇ ਹੁੰਦੇ ਨੇ, ਤਕਲੀਫ ਤਾਂ ਹੁੰਦੀ ਹੋਈ ਜੀ ਮਾਂ-ਬਾਪ ਨੂੰ। ਕਰਦੇ ਨੇ ਛੇੜਖਾਨੀਆਂ ਵੀ ਕਰਦੇ ਨੇ, ਥੋੜ੍ਹੀ ਬਹੁਤ ਕਰਦੇ ਨੇ, ਐਸੀ ਗੱਲ ਨਹੀਂ ਹੈ। ਹਾਂਜੀ, ਪੁੱਠੀ ਸਿੱਧੀ ਬੋਲਦੀ ਆ ਲੜਕੀ, ਉਹ ਜਿਹੜੀ ਇਹਨਾਂ ਦੀ ਕੁੜੀ ਆ ਉਹੀ ਜ਼ਿਆਦਾ ਪੁੱਠਾ ਸਿੱਧਾ ਬੋਲਦੀ ਆ ਜੀ। ਸਾਰੀ ਤਕਲੀਫ ਤਾਂ ਹੈਗੀ ਆ ਨਾ ਪਰਿਵਾਰ ਨੂੰ, ਜੇ ਤਕਲੀਫ ਆ ਤਾਂ ਹੀ ਰੌਲਾ ਪੈ ਗਿਆ, ਨਹੀਂ ਜੇ ਨਾ ਤਕਲੀਫ ਹੋਵੇ ਫਿਰ ਬੈਠੇ ਸੀ, ਬੈਠੇ ਸੀ, ਕੋਈ ਗੱਲ ਨਹੀਂ। ਪਿੰਡ ਦਾ ਤਾਂ ਇਹੀ ਫੈਸਲਾ ਵੀ ਅਸੀਂ ਭਾਈ ਉਹਨਾਂ ਨੂੰ ਬੇਨਤੀ ਕਰਾਂਗੇ, ਪੰਚਾਇਤ ਜਾਊ ਸਾਡੀ ਵੀ ਭਾਈ ਤੁਸੀਂ ਇਹਨੂੰ ਸਾਈਡ ਤੇ ਕਰ ਦਿਓ, ਕਿਤੇ ਵੀ ਕਿਤੇ ਬੈਠਾ ਲਓ, ਕੋਈ ਗੱਲ ਨਹੀਂ ਹੈ, ਜਿੱਥੇ ਵੀ ਬੈਠਣਾ ਚਾਹਣ ਬੈਠ ਜਾਣ, ਗਲਵੱਟੀ ਤੋਂ ਬਾਹਰ ਜਿੱਥੇ ਮਰਜ਼ੀ ਬੈਠ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਵੱਲੋਂ ਪਰਿਵਾਰ ਵੱਲੋਂ ਕੋਈ ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਊਗੀ। ਪਰਿਵਾਰ ਵੱਲੋਂ ਸਹਿਮਤੀ ਦਿੱਤੀ ਗਈ ਹੈ ਤੇ ਪੰਚਾਇਤ 'ਚ ਦਿੱਤੀ ਗਈ ਹੈ, ਸਾਰਾ ਸਹਿਮਤੀ ਦੱਸੀ ਗਈ ਹੈ ਵੀ ਅਸੀਂ ਕੋਈ ਵੀ ਦਖਲਅੰਦਾਜ਼ੀ ਨਹੀਂ ਕਰਾਂਗੇ। ਵੀ ਉਹ ਫਿਰ ਸਿਰਫ ਬੇਨਤੀ ਇਹੀ ਹੈ ਵੀ ਉਹ ਸਾਨੂੰ ਰੋਜ਼ ਪਰੇਸ਼ਾਨ ਕਰਦੇ ਨੇ, ਰੋਜ਼ ਤੰਗ ਕਰਦੇ ਨੇ, ਕੱਲ੍ਹ ਨੂੰ ਕੋਈ ਨਾ ਖੁਦਾ ਨਾ ਖਾਸਤਾ ਕੋਈ ਗੱਲਬਾਤ ਹੋ ਜਾਂਦੀ ਹੈ, ਇਹਦੇ ਲੜਾਈ ਝਗੜਾ ਵਗੈਰਾ ਹੀ ਹੋ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਹੋਊਗਾ?
ਸੁਖਜੀਤ ਸਿੰਘ ਹੈ ਜੀ, ਤੇ ਆਮ ਵਸਨੀਕ ਆ ਮੈਂ ਇਸ ਨਗਰ ਦਾ।
ਸਰ, ਜਿਹੜੀਆਂ ਇਹ ਕੁਰੀਤੀਆਂ ਚੱਲ ਰਹੀਆਂ ਨੇ ਜਾਂ ਜਿਹੜੇ ਪੇਰੈਂਟਸ ਨੇਗੇ ਉਹ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਨੇ ਇਹੋ ਜਿਹੇ ਬੱਚਿਆਂ ਨੂੰ, ਪਹਿਲੇ ਨੰਬਰ ਤੇ ਤਾਂ ਉਹਨਾਂ ਨੂੰ ਪਨਿਸ਼ਮੈਂਟ ਹੋਣੀ ਚਾਹੀਦੀ ਆ। ਜਦੋਂ ਇਹਨਾਂ ਦਾ ਫੈਸਲਾ ਹੋਇਆ ਜੀ, ਕੁਲਵਿੰਦਰ ਸਿੰਘ ਨੇ ਬਿਆਨ ਦਿੱਤਾ ਵੀ ਮੈਂ ਆਪਣੇ ਬੱਚੇ ਨੂੰ ਬੇਦਖਲ ਕਰਤਾ, ਪਰ ਜਦੋਂ ਚੌਂਕੀ ਦੇ ਵਿੱਚ ਲੈ ਕੇ ਗਏ ਉਹ ਝੂਠ ਬੋਲ ਬੋਲ ਕੇ ਇਹਨਾਂ ਨੇ ਧੂਰੀ ਇਹ ਕਰਮਜੀਤ ਨਾਲ ਸਮਝੌਤਾ ਕਰ ਲਿਆ। ਪਰ ਜਦੋਂ ਚੌਂਕੀ ਦੇ ਵਿੱਚ ਉਹਨੂੰ ਕਾਗਜ਼ ਮੰਗੇ ਗਏ ਵੀ ਬੇਦਖਲੀ ਦਾ ਕਾਗਜ਼ ਦੇ, ਤੂੰ ਕਹਿ ਰਿਹਾ ਸੀ ਵੀ ਮੈਂ ਬੇਦਖਲ ਕੀਤਾ ਹੋਇਆ, ਪਰ ਅੱਜ ਉਹ ਉੱਥੇ ਚੌਂਕੀ ਦੇ ਵਿੱਚ ਮੁੱਕਰ ਗਿਆ ਵੀ ਮੈਂ ਤਾਂ ਆਪਣਾ ਬੱਚਾ ਬੇਦਖਲ ਨਹੀਂ ਕੀਤਾ ਹੋਇਆ। ਇੱਕ ਪਾਸੇ ਤਾਂ ਉਹ ਕਾਨੂੰਨ ਦਾ ਸਹਾਰਾ ਲੈ ਕੇ ਇਹਨਾਂ ਨੂੰ ਡਿਸਟਰਬ ਕਰ ਰਹੇ ਨੇ ਔਰ ਦੂਸਰੇ ਪਾਸੇ ਉਹੀ ਕਾਨੂੰਨ ਨੂੰ ਤੋੜ ਰਹੇ ਨੇ। ਪਟੀਸ਼ਨ ਪਾਈ ਆ ਜੀ ਇਹਨਾਂ ਦੇ ਅਗੇਂਸਟ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਾਂਗੇ ਵੀ ਜਿਹੜੀ ਉਹ ਪਟੀਸ਼ਨ ਆ ਉਹ ਰੱਦ ਕੀਤੀ ਜਾਵੇ, ਉਹਨੂੰ ਡਿਸਪੋਜ਼ ਆਫ ਕੀਤਾ ਜਾਵੇ ਤਾਂ ਜੋ ਇਹਨਾਂ ਨੂੰ ਇਨਸਾਫ ਮਿਲ ਸਕੇ। ਮੈਂ ਹੈਰਾਨ ਹੋ ਗਿਆ, ਮੈਂ ਇੱਕ ਅਧਿਆਪਕ ਹਾਂ, ਮੈਂ ਹੈਰਾਨ ਹੋ ਗਿਆ ਵੀ ਅੱਜ ਇੱਕ ਪੇਰੈਂਟਸ ਨੂੰ ਸਾਰੇ ਪਿੰਡ ਦੇ ਸਾਹਮਣੇ ਹੱਥ ਬੰਨਣੇ ਪੈ ਗਏ। ਜਿਹੜੇ ਬੱਚੇ ਨੂੰ ਉਹਨੇ ਜੰਮਿਆ ਪਾਲਿਆ, ਅੱਜ ਉਹ ਤੇ ਉਹਦਾ ਇੰਨਾ ਕੁ ਵੀ ਨਹੀਂ ਹੱਕ ਰਿਹਾ ਵੀ ਉਹਨੂੰ ਘੂਰ ਕੇ ਇਹ ਗੱਲ ਕਹਿ ਸਕੇ ਵੀ ਤੂੰ ਆਹ ਕੀ ਕੀਤਾ। ਇਹ ਕਾਨੂੰਨ ਵੀ ਬਹੁਤ ਗਲਤ ਨੇਗੇ, ਇਹੋ ਜਿਹੇ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ। ਇਹ ਜਿਹੜਾ ਕਾਨੂੰਨ ਆ ਜੀ, ਇਹ ਭਾਈਚਾਰਕ ਸਾਂਝ ਤੋੜ ਰਿਹਾਗਾ। ਇਹ ਜਿਹੜੇ ਕਾਨੂੰਨ ਨੇ ਇਹੋ ਜਿਹੇ ਬਣਾਏ ਜਾ ਰਹੇ ਨੇ ਨਾ, ਇਹ ਭਾਈਚਾਰਕ ਜਿਹੜੀ ਸਾਂਝ ਆ ਉਹਨੂੰ ਤੋੜਨ ਲਈ ਬਣਾਏ ਜਾ ਰਹੇ ਨੇ, ਨਾ ਕਿ ਜੋੜਨ ਲਈ। ਜੇ ਜੋੜਨ ਲਈ ਆ ਤਾਂ ਐਗਜ਼ਾਮਪਲ ਤੁਹਾਡੇ ਸਾਹਮਣੇ ਆ ਗਈ, ਤੁਸੀਂ ਦੇਖ ਸਕਦੇ ਹੋ ਕੀ ਚੀਜ਼ ਜੋੜ ਰਹੀ ਆ ਔਰ ਕੀ ਚੀਜ਼ ਤੋੜ ਰਹੀ ਆ। ਪਿੰਡ ਵੱਲੋਂ ਇਹ ਫੈਸਲਾ ਹੋਇਆ ਵੀ ਇਹਨਾਂ ਦੇ ਮਾਪੇ ਦਾ ਔਰ ਉਹਨਾਂ ਦਾ ਸਮਾਜਿਕ ਤੌਰ ਤੇ ਅਸੀਂ ਬਾਈਕਾਟ ਕਰਾਂਗੇ ਤਾਂ ਜੋ ਅਗਲੇ ਜਿਹੜੇ ਮਾਪੇ ਨੇ ਆਪਣੇ ਬੱਚਿਆਂ ਨੂੰ ਸਪੋਰਟ ਕਰਦੇ ਨੇ ਇਹੋ ਜਿਹੇ ਕੰਮ 'ਚ, ਉਹਨਾਂ ਨੂੰ ਵੀ ਇੱਕ ਸੇਧ ਮਿਲ ਸਕੇ। ਸਰਕਾਰ, ਪ੍ਰਸ਼ਾਸਨ ਤੇ ਸਮਾਜ ਨੂੰ ਇਹ ਅਪੀਲ ਆ ਜੀ, ਸਰਕਾਰ ਨੂੰ ਤਾਂ ਸਪੈਸ਼ਲੀ ਇਹ ਅਪੀਲ ਆ ਜੀ ਵੀ ਜਿਹੜੇ ਇਹੋ ਜਿਹੇ ਕਾਰਜਾਂ ਲਈ ਐਪਰੀਸ਼ੀਏਟ ਕਰਦੇ ਨੇ ਬੱਚਿਆਂ ਨੂੰ ਜਾਂ ਜਿਹੋ ਜਿਹੇ ਕਾਨੂੰਨ ਬਣਾਉਂਦੇ ਨੇ, ਇਹੋ ਜਿਹੇ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ। ਪ੍ਰਸ਼ਾਸਨ ਲਈ ਇਹ ਅਪੀਲ ਆ ਵੀ ਜਦੋਂ ਇਹੋ ਜਿਹੇ ਬੱਚੇ ਵਾਪਸ ਘਰਾਂ 'ਚ ਆ ਕੇ ਬਸਣ ਲੱਗਦੇ ਨੇ, ਉਹਨਾਂ ਤੇ ਸਖਤਾਈ ਨਾਲ ਕੋਈ ਫੈਸਲਾ ਲੈਣਾ ਚਾਹੀਦਾ ਔਰ ਸਮਾਜ ਨੂੰ ਇਹ ਅਪੀਲ ਆ ਵੀ ਰਲ ਮਿਲ ਕੇ ਇਹੋ ਜਿਹੇ ਮਸਲਿਆਂ ਦਾ ਹੱਲ ਕਰਨਾ ਚਾਹੀਦਾ।
ਤਰਨਜੀਤ ਸਿੰਘ ਨਾਮ ਹੈ ਜੀ, ਪਿੰਡ ਗਲਵੱਟੀ ਹੈ ਜੀ। ਮੇਰਾ 2016 ਦੇ ਵਿੱਚ ਲਵ ਮੈਰਿਜ ਹੋਈ ਸੀ ਦਿਲਪ੍ਰੀਤ ਕੌਰ ਨਾਲ। ਦੋ ਬੱਚੇ ਨੇ ਜੀ ਮੇਰੇ। ਮਾਮਲਾ ਇਹ ਹੈ ਜੀ ਵੀ 2 ਸਾਲ ਪਹਿਲਾਂ ਮੈਂ ਕਿਰਾਏ ਤੇ ਰਹਿੰਦਾ ਰਿਹਾ ਜੀ, 2 ਸਾਲਾਂ ਤੋਂ ਬਾਅਦ ਹੁਣ ਪਿੰਡ ਰਹਿ ਰਿਹਾ ਜੀ। ਤੇ ਜੀ ਪਿੰਡ ਵਾਲੇ ਕਹਿੰਦੇ ਵੀ ਪਿੰਡ 'ਚ ਰਹਿਣਾ ਨਹੀਂ ਹੈਗਾ ਤੁਹਾਨੇ, ਵੀ ਬਾਹਰ ਜਾ ਕੇ ਰਹੋ। ਕੇਸ ਅਸੀਂ ਨਾਭਾ ਕੋਰਟ ਦੇ ਵਿੱਚ ਕੇਸ ਪਾਇਆ ਜੀ। ਮੰਗ ਤਾਂ ਜੀ ਅਸੀਂ ਇਨਸਾਫ ਇਹ ਮੰਗਦੇ ਹਾਂ ਵੀ ਸਾਡੀ ਸੁਣਵਾਈ ਹੋਵੇ ਜੀ, ਵੀ ਪਿੰਡ ਚੋਂ ਨਾ ਕੱਢਣ ਸਾਨੂੰ ਬਾਹਰ। ਅੱਜ ਹੀ ਉਹਨਾਂ ਨੇ ਜੀ ਗੈਰ ਕਾਨੂੰਨੀ ਮਤਾ ਪਾਇਆ ਜੀ ਸਾਨੂੰ ਪਿੰਡੋਂ ਕੱਢਣ ਲਈ ਤੇ ਜੀ ਸਾਡੀ ਸੁਣਵਾਈ ਹੋਈ ਜਾਵੇ, ਜੇ ਨਾ ਇਨਸਾਫ ਮਿਲੇ ਜੀ ਫਿਰ ਅਸੀਂ ਉੱਪਰ ਹਾਈ ਕੋਰਟ 'ਚ ਜਾਵਾਂਗੇ।
ਜੀ,
ਜਿਹੜਾ ਫਰਮਾਨ ਹੈ, ਇਹ ਕੋਈ ਫਰਮਾਨ ਨਹੀਂ ਜੀ, ਤੁਗਲਕੀ ਫਰਮਾਨ ਹੈ ਇਹ। ਇਹ ਜਿਹੜਾ ਇਹਨਾਂ ਨੇ ਮਤਲਬ ਇਹ ਇਲੀਗਲ ਮਤਾ ਅੱਜ ਪਾਸ ਕੀਤਾ ਹੈ ਦਿਲਪ੍ਰੀਤ, ਤਰਨਜੀਤ ਸਿੰਘ ਦੇ ਉਹਦੇ ਪਰਿਵਾਰ ਦੇ ਖਿਲਾਫ, ਇਹ ਬਿਲਕੁਲ ਇਲੀਗਲ ਹੈ ਜੀ। ਕਿਉਂਕਿ ਜੋ ਇਹਨਾਂ ਨੇ 5-6 ਦਿਨ ਪਹਿਲਾਂ ਮੈਨੂੰ ਅਪਰੋਚ ਕੀਤੀ ਸੀ ਜੀ ਦਿਲਪ੍ਰੀਤ ਤੇ ਤਰਨਜੀਤ ਨੇ, ਤੇ ਉਹਨਾਂ ਦੇ ਕਹਿਣ ਮੁਤਾਬਕ 2016 ਦੇ ਵਿੱਚ ਇਹਨਾਂ ਦੀ ਮੈਰਿਜ ਹੋਈ ਸੀ। ਮੈਰਿਜ ਤੋਂ ਬਾਅਦ ਇਹ 2-3 ਸਾਲ ਤਾਂ ਆਪਣੇ ਘਰ ਤੋਂ ਬਾਹਰ ਰਹੇ ਨੇ, ਰੈਂਟ ਤੇ ਰਹੇ ਨੇ ਜੀ। ਬਟ ਹੁਣ ਜਦੋਂ ਇਹ ਆਪਣੇ ਘਰ ਵਾਪਸ ਆਏ ਨੇ ਪਿਛਲੇ 3-4 ਸਾਲ ਤੋਂ, ਤੇ ਹੁਣ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਪਿੰਡ ਦੀ ਪੰਚਾਇਤ ਵੱਲੋਂ, ਪਿੰਡ ਦੇ ਹੋਰ ਗੈਰ ਸਮਾਜੀ ਅਨਸਰਾਂ ਵੱਲੋਂ, ਲੜਕੀ ਦੇ ਬ੍ਰਦਰਸ ਵੱਲੋਂ, ਉਹਦੇ ਫਾਦਰ ਵੱਲੋਂ। ਤੇ ਇਸ ਕਰਕੇ ਅਸੀਂ ਮਾਣਯੋਗ ਅਦਾਲਤ ਨਾਭਾ ਦੇ ਵਿੱਚ ਕੇਸ ਵੀ ਦਾਇਰ ਕੀਤਾ ਸੀ। ਉਹਦੇ ਵਿੱਚ ਇਹਨਾਂ ਨੇ ਮਤਾ ਪਾਸ ਕੀਤਾ ਹੈ ਕਿਉਂਕਿ ਲੜਕੀ ਵੀ ਪਿੰਡ ਦੀ ਹੈ ਤੇ ਲੜਕਾ ਵੀ ਪਿੰਡ ਦਾ ਹੈ ਜੀ। ਇਹਨਾਂ ਨੇ ਮੈਰਿਜ ਕਰਵਾਈ ਹੈ, ਲਵ ਮੈਰਿਜ ਕਰਵਾਈ ਹੈ, ਇਸ ਕਰਕੇ ਇਹਨਾਂ ਨੂੰ ਪਿੰਡ ਦੇ ਵਿੱਚ ਸਮਾਜਿਕ ਬਾਈਕਾਟ ਕੀਤਾ ਜਾਵੇ, ਸੋਸ਼ਲੀ ਬਾਈਕਾਟ ਕਰਨ ਦਾ ਮਤਾ ਪਾਇਆ ਹੈ। ਤੇ ਉਹ ਕਹਿ ਰਹੇ ਨੇ ਕਿ ਪਿੰਡ 'ਚ ਵੀ ਨਾ ਰਹੇ।
ਕਿਸ ਤਰ੍ਹਾਂ ਇਹ ਦੇਖਦੇ ਹੋ, ਇਸ ਤਰ੍ਹਾਂ ਇਹ ਕਰ ਸਕਦੇ ਆ ਪਿੰਡ?
ਉਹ ਪੰਚਾਇਤ ਦਾ ਤਾਂ ਕੋਈ ਰਾਈਟ ਹੀ ਨਹੀਂ ਹੈ ਜੀ ਕਿਸੇ ਨੂੰ ਕੱਢ ਸਕਦੇ ਨੇ ਆਪਣੇ ਘਰ ਚੋਂ। ਠੀਕ ਹੈ ਜੀ, ਉਹ ਲੀਗਲੀ ਪਿੰਡ ਦੇ ਵਿੱਚ ਰਹਿ ਰਹੇ ਨੇ, ਲੀਗਲ ਉਹਨਾਂ ਦੀ ਮੈਰਿਜ ਹੈ, ਉਹਨਾਂ ਦੇ ਦੋ ਬੱਚੇ ਨੇ, ਠੀਕ ਹੈ ਜੀ। ਤੇ ਹੁਣ ਉਹਨਾਂ ਦਾ ਜਿਹੜਾ ਫਰਮਾਨ ਹੈ ਕਿ ਪਿੰਡ 'ਚ ਨਹੀਂ ਰਹਿਣਾ, ਸੋਸ਼ਲੀ ਬਾਈਕਾਟ ਕਰਨਾ, ਟੋਟਲੀ ਇਲੀਗਲ ਹੈ ਜੀ ਅੱਜ ਦੇ ਸਮਾਜ ਦੇ।
ਜਿਵੇਂ ਪਹਿਲਾਂ ਮੈਰਿਜ 2016 ਵਿੱਚ ਹੋਈ ਆ, ਇਹ 2-3 ਸਾਲ ਬਾਹਰ ਵੀ ਰਹੇ ਨੇ ਤੇ ਹੁਣ ਆ ਕੇ ਰਹਿਣ ਲੱਗੇ ਨੇ ਪਿੰਡ ਵਿੱਚ।
ਇਹ ਪਿਛਲੇ 2-3 ਸਾਲ ਤੋਂ ਪਿੰਡ 'ਚ ਵਾਪਸ ਆਏ ਨੇ ਜੀ, ਉੱਥੇ ਹੀ ਰਹਿ ਰਹੇ ਨੇ, ਆਪਣੇ ਘਰ 'ਚ ਰਹਿ ਰਹੇ ਨੇ ਜੀ। ਕੋਈ ਉੱਥੇ ਕੋਈ ਇਲੀਗਲ ਕਿਸੇ ਨੂੰ ਕਬਜ਼ਾ ਨਹੀਂ ਕੀਤਾ ਹੋਇਆ, ਕੋਈ ਧੱਕੇ ਨਾਲ ਨਹੀਂ ਰਹਿ ਰਹੇ। ਸਿਰਫ ਪ੍ਰੋਬਲਮ ਇਹ ਹੈ ਕਿ ਕੁੜੀ ਵੀ ਪਿੰਡ ਦੀ ਹੈ ਤੇ ਆਪਣਾ ਲੜਕਾ ਵੀ ਪਿੰਡ ਦਾ ਹੈ। ਮੇਨ ਪ੍ਰੋਬਲਮ ਇਹਨਾਂ ਨੂੰ ਇਹੀ ਹੈ ਜੀ। ਅਧਿਆਪਕ ਜੀ ਕੋਈ ਬੋਲ ਰਹੇ ਸੀ, ਟੀਚਰ ਸੀਗੇ, ਤੇ ਕਹਿੰਦੇ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਆਨਰੇਬਲ ਹਾਈ ਕੋਰਟਸ, ਸੁਪਰੀਮ ਕੋਰਟਸ ਦੀਆਂ ਐਂਪਲ ਆਫ ਅਥਾਰਟੀਜ਼ ਨੇ ਜਿੱਥੇ ਰਨਅਵੇ ਕਪਲਸ ਨੂੰ ਵੀ ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ ਜੋ ਮੇਜਰ ਨੇ, ਬਟ ਉਹ ਟੀਚਰ ਹੋ ਕੇ ਵੀ, ਪੜ੍ਹੇ ਲਿਖੇ ਹੋ ਕੇ ਉਹ ਇਹੋ ਜਿਹੇ ਬਿਆਨ ਦੇ ਰਹੇ ਨੇ ਕਿ ਅਜਿਹੇ ਅਨਸਰਾਂ ਨੂੰ ਸਮਾਜ ਵਿੱਚ ਨਹੀਂ ਰੱਖਣਾ ਚਾਹੀਦਾ। ਇਹ ਬੜਾ ਅਨਫੋਰਚੂਨੇਟ ਹੈ ਆਪਣੀ ਸੁਸਾਇਟੀ ਲਈ।
ਤਾਂ
ਡੈਫੀਨੇਟਲੀ ਆਨਰੇਬਲ ਕੋਰਟ ਤੋਂ ਸਾਨੂੰ ਇਨਸਾਫ ਮਿਲੂਗਾ ਜੀ। ਨਾਭੇ ਦਾਇਰ ਕੀਤਾ ਹੈ, ਬਟ ਜੇ ਉਹਨਾਂ ਦੀਆਂ ਇਲੀਗਲ ਐਕਟੀਵਿਟੀਜ਼ ਐਵੇਂ ਹੀ ਜਾਰੀ ਰਹੀਆਂ ਤਾਂ ਅਸੀਂ ਆਨਰੇਬਲ ਹਾਈ ਕੋਰਟ ਵੀ ਅਪਰੋਚ ਕਰਾਂਗੇ ਪੰਜਾਬ ਦੇ ਅੰਦਰ।
ਕਿੰਨੇ ਬੱਚੇ ਨੇ ਇਹਦੇ ਜਿਹੜੇ?
ਇਹਨਾਂ ਦੇ ਦੋ ਬੱਚੇ ਨੇ ਜੀ।
ਇਹ ਕਿ ਆਪ ਕੀ ਕੰਮ ਕਰਦਾ ਹੈ ਲੜਕਾ?
ਆਪ ਇਹ ਪ੍ਰਾਈਵੇਟ ਜੌਬ ਕਰਦਾ ਹੈ, ਕੋਈ ਆਪਣਾ ਟਰਾਲੀ ਟਰੈਕਟਰ ਚਲਾਉਂਦਾ ਹੈ ਜੀ, ਸੀਮੈਂਟ ਵਾਲੇ ਤੇ ਲੱਗਿਆ ਹੋਇਆ ਹੈ। ਇਲੀਗਲੀ ਕਿਸੇ ਨੂੰ ਪਿੰਡ ਚੋਂ ਕੱਢਣਾ ਡਿਊ ਟੂ ਕਿ ਉਹਨਾਂ ਨੇ ਸਿਰਫ ਲਵ ਮੈਰਿਜ ਕਰਵਾਈ ਹੈ, it is very unfortunate. ਤੇ ਅਫੋਰਡੇਬਿਲਟੀ ਦੀ ਆਪਾਂ ਗੱਲ ਹੀ ਨਹੀਂ ਕਰਨੀ, ਉਹ ਕਰ ਸਕਦਾ ਜਾਂ ਨਹੀਂ ਕਰ ਸਕਦਾ afford।
ਤੁਸੀਂ ਹੁਣ ਕੀ ਮੰਗ ਕੀਤੀ ਆ ਜੋ ਕੋਰਟ ਦੇ ਜਿਹੜਾ ਹੈਗਾ, ਕਿਸ ਤਰ੍ਹਾਂ ਕੀ ਹੋਣਾ ਚਾਹੀਦਾ?
ਅਸੀਂ ਆਨਰੇਬਲ ਕੋਰਟ ਨੂੰ ਇਹੀ ਕਹਿੰਦੇ ਕਿ ਇਹਨਾਂ ਨੂੰ ਇਨਸਾਫ ਦੇਵੋ ਜੀ, ਕਿਉਂਕਿ ਲੀਗਲੀ ਰਹਿ ਰਹੇ ਨੇ, ਲੀਗਲੀ ਮੈਰਿਡ ਨੇ, ਬੱਚੇ ਹੋਏ ਹੋਏ ਨੇ, ਤੇ ਪੰਚਾਇਤ ਕੋਲ ਜਾਂ ਪੰਚਾਇਤ ਦੇ ਜਾਂ ਪਿੰਡ ਦੇ ਕਿਸੇ ਵੀ ਮੈਂਬਰ ਕੋਲ ਕੋਈ ਰਾਈਟ ਨਹੀਂ ਹੈ ਕਿ ਇਹਨਾਂ ਨੂੰ ਇਲੀਗਲੀ ਤੁਸੀਂ ਪਿੰਡ ਚੋਂ ਕੱਢ ਸਕੋ।
ਇਹ ਦਿਲਪ੍ਰੀਤ ਕੌਰ ਤੇ ਤਰਨਜੀਤ ਸਿੰਘ ਹੈ। ਇਹ ਗਲਵੱਟੀ ਪਿੰਡ ਦੇ ਰਹਿਣ ਵਾਲੇ ਆ, ਜੋ ਗਲਵੱਟੀ ਚੌਂਕੀ ਦੇ ਵਿੱਚ ਆਉਂਦਾ ਹੈ ਪਿੰਡ। ਇਹ ਬੱਚਿਆਂ ਨੇ, ਇੱਕੋ ਪਿੰਡ ਦੇ ਦੋਨੇ ਬੱਚਿਆਂ ਨੇ ਵਿਆਹ ਕਰਾਇਆ। ਸੋ ਇਹਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਦੇ ਵਿੱਚ ਕਰਨ ਵਾਲਾ ਕੋਈ ਵੀ ਕਾਰਵਾਈ ਨਹੀਂ ਹੈ। ਇਹ ਕੋਰਟ ਦਾ ਮੈਟਰ ਹੈ, ਇਹਦੇ ਵਿੱਚ ਕੋਰਟ ਦੀ ਪ੍ਰੋਸੀਡਿੰਗ ਚੱਲ ਰਹੀ ਹੈ। ਇਹਦੇ ਬਾਰੇ ਹਲੇ ਸਾਨੂੰ ਕੁਝ ਨਹੀਂ ਪਤਾ।
ਅਮਨ ਕਾਨੂੰਨ ਦੇ ਠੀਕ ਹੈ?
ਹਾਂਜੀ, ਹਾਲ ਦੀ ਘੜੀ ਤਾਂ ਕੋਈ ਸਾਨੂੰ ਪਿੰਡ ਤੋਂ ਕੋਈ ਵੀ ਇਦਾਂ ਦੀ ਸ਼ਿਕਾਇਤ ਨਹੀਂ ਹੈ। ਪਿੰਡ ਦੀ ਪੰਚਾਇਤ ਤੋਂ ਜਾਂ ਪਿੰਡ ਦੇ ਸਰਪੰਚ ਤੋਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ।